ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾ 'ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ ਕਿ ਬਾਦਲ ਦਾ ਕੋਈ ਵੀ ਵਿਅਕਤੀ ਨਹੀਂ ਜਿੱਤੇਗਾ ਉਹਨਾਂ ਦੀ ਸਮਝ ਦੂਸਰਾ ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ ਨਵਾਂ ਅਕਾਲੀ ਦਲ ਬਣੇਗਾ ਉਹ ਕਈ ਵਾਰੀ ਸਹਿ ਸੁਭਾਅ ਮੂੰਹ 'ਚੋਂ ਗੱਲ ਨਿਕਲੀ ਉਹ ਪੂਰੀ ਹੋ ਜਾਂਦੀ ਹੈ ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ ਅਕਾਲੀ ਦਲ ਸਾਰਾ ਖੇਰੂ ਖੇਰੂ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਆਪ ਦੇ ਕੁਰਸੀ ਦੇ ਮੋਹ ਪ੍ਰਤੀ ਆਕਾਲੀ ਦਲ ਦੀ ਬੜੀ ਵੱਡੀ ਹੋਂਦ ਸੀ ਆਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ ਬੜੀ ਵੱਡੀ ਵਿਰਾਸਤ ਸੀ ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜਾ ਆਪਦਾ ਬਹਿਨੂਈ ਹੈ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ ਮਿੰਤਾ ਕਰਕੇ ਸੌਆਂ ਖਾਧੀਆਂ ਮਾਫੀਆਂ ਮੰਗੀਆਂ ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ ਜੰਦੂ ਮਾਜਰਾ ਸਾਫ ਕਰ ਦਿੱਤੇ ਗਏ ਮਲੂਕਾ ਸਭ ਫਾਰਗ ਹੋ ਗਏ ਨੇ ਰਖੜਾ ਸਭ ਫਾਰਗ ਹੋ ਗਏ ਨੇ ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਹੈ ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਹੈ ਹੁਣ ਕਿੰਨਾ ਦੇ ਰਹੇ ਸਰਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਕੱਲੇ ਹੀ ਪ੍ਰਧਾਨ ਨੇ ਆਪ ਦੀ ਮਰਜ਼ੀ ਨਾਲ ਕੁਰਸੀ ਤੇ ਉਹਨੇ ਤੇ ਬੈਠੇ ਹੋਏ ਨੇ ਹੋਰ ਕੋਈ ਬੰਦਾ ਤਾਂ ਮੇਰੇ ਖਿਆਲ ਰਿਆ ਨਹੀਂ ਹੁਣ ਜਾਂ ਪੁੰਡੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ ਉਹਨਾਂ ਦੇ ਵੀ ਆਪ ਦੀਆਂ ਨਿੱਜੀ ਚੀਜ਼ਾਂ ਹੈਗੀਆਂ ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ ਆਦਰਵਾਇਜ਼ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ ਆਲਾ ਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਅੱਜ ਕੰਮ ਖੇਰੂ ਖੇਰੂ ਜਾ ਪਰ ਉਹ ਨਾ ਨਾ ਸੁਧਾਰ ਲਹਿਰ ਜਿਹੜੀ ਹੈ ਬੰਦੀਏ ਸ਼੍ਰੋਮ ਨਿਕਲਦਾ ਸੁਧਾਰਦਾ ਉਹਨੂੰ ਨਾਗੂਲ ਅਕਾਲੀ ਦਲ ਕਹ ਰਿਹਾ ਉਹਨਾਂ ਦਾ ਪੁਲਟਪਰ ਵੀ ਹੈ ਕਿ ਨਾਗੂਲ ਅਕਾਲੀ ਦਲ ਉਹ ਵੀ ਮੰਨ ਕੇ ਸੀ ਕਿ ਉਹ ਅਟਰ ਪੈਰੀ ਆਵਾਜ਼ ਪੈਦਲ ਨਾਲ ਘੱਟ ਜੋੜਿਆ ਦੇਖੋ ਨਾ ਕੋਰੇ ਐਵੇਂ ਫਾਲਤੂ ਦੀਆਂ ਗੱਲਾਂ ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੂੰ ਇੱਧਰ ਆ ਜਾ ਹੁਣ ਜਿਹੜੇ ਵਡਾਲਾ ਸਾਹਿਬ ਹੈ ਇਜ਼ ਇੱਕ ਚੰਗਾ ਰਿਪਿਊਟਡ ਵਿਅਕਤੀ ਹਨ ਕਲਦੀਪ ਸਿੰਘ ਵਡਾਲਾ ਜਿਹੜੇ ਜਿਹੜੇ ਵਿਅਕਤੀ ਆਪਣੀ ਗੱਲ ਕਰਦੇ ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ ਫਿਰ ਤਲਵੰਡੀ ਸਾਹਿਬ ਜਿੰਨਾ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ ਮਾ ਜਿੱਤੂ ਮ ਜੁਤਸ ਆ ਬਾਗੇ ਮਾਲਵੇ ਚੋ ਸਾਰਾ ਦੂਜਾ ਕਬਜਾ ਉਹਨਾਂ ਨੇ ਕਰ ਲਿਆ ਹੁਣ ਤੁਸੀਂ ਦੱਸੋ ਯਾਰ ਆਪਦੇ ਆਪ ਚੋ ਡੀਂਗਾ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ 13 ਸੀਟਾਂ ਚੋਂ ਇੱਕ ਸੀਟ ਤੁਸੀਂ ਆਪ ਦੀ ਘਰ ਦੀ ਸਾਰਾ ਅਕਾਲੀ ਦਾ ਇਲਾਕਾ ਇੱਕ ਘਰ ਦੀ ਹੋਂਦ ਬਚਾ ਸਕੀ ਸੋ ਇਹ ਕਰਕੇ ਲੋਕਾਂ ਨੂੰ ਇਸ ਕੱਲ ਦਾ ਅਤਰਾਜ ਹੈਗਾ ਲੋਕ ਨਹੀਂ ਮੰਨਣ ਦੀ ਤਿਆਰ ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਤੋਂ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ ਕਿਉਂਕਿ ਉਹ ਭੁੱਲਾ ਨਹੀਂ ਸਨ ਉਹ ਗੁਣਾ ਹੈ ਬਹੁਤ ਵੱਡੇ ਵੱਡੇ ਉਹ ਲੋ ਜਾਂਦੀ ਉਹ ਬਹੁਤ ਵੱਡੇ ਵੱੱਜਰ ਗੁਨਾਹ ਹੋਏ ਨੇ